ਸਤਿ ਸ਼੍ਰੀ ਅਕਾਲ ਤੁਸੀਂ ਬਖਾਅ ਕੋ ਨੰਬਰ ਆ ਅੱਜ ਸਤਿ ਜੀ ਦੇ ਨਾਲ ਸਾਥ ਬੈਠੇ ਆਇਆ ਸੀ ਕਿ ਦਾਰਫ ਨੂੰ 5 ਦਿਨ ਹੋ ਗਏ ਆ ਕਿ ਘਰ ਹੇਲੂਇਆ ਹੇਲੂਇਆ ਹਲਦੀ ਨਵਾਂ ਕੋਲ ਦੀ ਫੁੱਟ ਨੌਂ ਸਰ ਨੌਂਵਾਂ ਬਲਕਸਰ ਸਾਡੀ ਦਾ ਵਲੰਟੀਅਰ ਹੈ ਜੀ ਸਾਡਾ ਵੀਰ ਨਾਮ ਹੈ ਗਤੂ ਜੰਦੀ ਤੇਰੇ ਮਾਮਲਾ ਸੀਗਾ ਜੀ ਕੋਈ ਇਹ ਦੁਕਾਨ ਤੇ ਥਗੀ ਜੀ ਮੁੰਨਰਵਾ ਕਾਨੂੰਨ ਪਲਾਉਂਦਾ ਮੁੰਡਾ ਉਹ ਦੋ ਬਨੰਦ ਜੀ ਇਹਨਾਂ ਨੇ ਨਾ ਕੋਈ ਕੰਪਲੇਨ ਲਿਖਾਈ ਸੀ ਕਿਸੇ ਮਰਸ਼ਾ ਵੇਚਣ ਵਾਲੇ ਦੇ ਖਿਲਾਫ ਤੇ ਇਹਨੇ ਇਹਨੇ ਫੇਰੇ ਲਿਖਾਈ ਸੀ ਕਿ ਉਹਨਾਂ ਨਾਲੇ ਮੁੰਡੇ ਆ ਗਏ 15 20 ਮੁੰਡੇ ਆ ਕੇ ਇਹਨੂੰ ਕੁੱਟਦੇ ਗਏ ਆਈ ਦੁਕਾਨ ਤੇ

ਕਿ ਹੋ ਗਿਆ ਕੀ ਉਹ ਨੂੰ ਕੋਟਮਾਰ ਕਿਤੇ ਬਈ ਦਖਨੀ ਤਰ ਆਮਣਾ ਗੇ ਬਈ ਆਨ ਪਾਸ ਤੇ 15 20 ਦੀ ਗੱਡੀ ਵਰ ਕੇ ਆਏ ਉਹਨਾਂ ਨੇ ਫੋਨ ਚਾ ਕੇ ਕੋਟਮਾਰ ਕੀਤੀ ਕੰਪੋਡ ਕੀਤੀ ਫਿਰ ਇਹ ਇੱਕ ਹਾਂਜੀ ਪਰ ਮੇਰੇ ਕੋਲ ਵੀਡੀਓ ਹੈਗੀ ਉਹਨਾਂ ਦਾ ਕੁਝ ਕੈਪਸੂਲ ਕੈਪਸੂਲ ਵੀ ਆ ਤਾ ਵਿੱਚ ਦੇ ਆ ਬੋਲੀਆਂ ਵਿੱਚ ਇਹ ਨਹੀਂ ਸ਼ਰਾਬੀ ਸੀ ਉਹ ਬੰਦੇ ਨੇ ਸਾਰੇ ਆਂ ਦੇ ਤਾਂ ਇਹ ਸਾਡੇ ਪਿੰਡ ਦਾ ਕੋਈ ਬੰਦਾ ਨਹੀਂ ਤੇ ਜਾਨ ਜਿਹੜਾ ਕੋਈ ਉਹ ਸਭ ਦਰਦੇ ਹਨ ਕਿ ਬਈ ਉਹ ਦਲਦਾਤਨ ਦਾ ਇੰਦੇ ਬੰਦਿਆਂ ਨੂੰ ਉਹਨਾਰੇ ਕਿਥੇ ਆ ਰਹੀਆਂ ਨੇ ਬਈ ਇਹ ਕੇਂਦਰ ਕੋਈ ਮੈਂ ਬੋਲ ਰਿਹਾ ਵਿਦੇਸ਼ਾ ਟ੍ਰਾਟ ਕੋਈ ਚ ਜਾਂਦਾ ਕੌਣ ਦਾ ਚ ਜਾਂਦਾ ਕੌਣ ਦਾ ਬਈ ਇੱਕ ਦਿਨ ਉਹਨਾਂ ਨੇ ਕਾਗਜ਼ ਦੀ ਤਲਾਸ਼ੀ ਲਈ ਗਈ ਉਹ ਤੋਂ ਉਹ ਬੰਦਿਆਂ ਨੇ ਥਰੇ ਜਿੰਦਾ ਲਾ ਕੇ ਭੱਜ ਕੇ ਦੂਜੇ ਦਿਨ ਤਲਾਸ਼ੀ ਲਈ ਆਈ ਉਹਨਾਂ ਨੇ ਸਾਰਾ ਪਾਸੇ ਕਰਕੇ ਤੁਮਾਨ ਅੱਜ ਕੋਈ ਬਣਵਾਈ ਨਹੀਂ ਹੋ ਰਹੀ ਸੀ ਚਾਹੁੰਦੀ ਸੀ 11 ਸੈਂਟਰ ਜਿਹੜੇ ਉਹਨਾਂ ਨੇ ਕੋਈ ਨਹੀਂ ਦਿੱਤੇ ਮਕਾਨ ਦੇ ਜਿਹੜੇ ਸੀ ਨਵਾਂ ਇਹ ਵੀ ਬਈ ਕਦੇ ਅੱਜ ਤੱਕ ਪੂਰੇ ਦੇ ਪੇਸ਼ ਹੋਏ ਸੀ ਤੇ ਫਿਰ ਇਹ ਦੇਖੋ ਸ਼ਾਇਦ ਇਹ ਤਾਂ ਮੁਕਲ ਕੇ ਡੀ ਕੰਪਲੀਟ ਆ ਸਾਨੂੰ ਬੜੇ ਦਿਨਾਂ ਦੇ ਗੰਦੇ ਦੀ ਸੀਐਸ ਦਾ ਪਰ ਕੰਮ ਕਰਦੇ ਕਰਨੀ ਕੋਈ ਪਰ ਅੱਜ ਆ ਕੇ ਬਹੁਤ ਖੁਸ਼ੀ ਹੋਈ ਤੁਹਾਨੂੰ ਕੀ ਬਤਨ ਲੱਗੀ ਹੋਦੀ ਸੀ ਜੀ ਕਿ ਤੁਹਾਨੂੰ ਲੱਗ ਗਿਆ ਸੀ ਪਰ ਸਾਨੂੰ ਉਹਨਾਂ ਨੂੰ ਪਤਾ ਜੀਆ ਉਹ ਅੱਜ ਸਾਹਮਣੇ ਆ ਇੱਕ ਆ ਕੇ ਉਹ ਪਹਿਲਾਂ ਉਹਨੂੰ ਪਾਇਆ ਕੀਤੀ ਇੱਕ ਤੁਹਾਨੂੰ ਮੁੰਡੇ ਨੇ ਦੱਸਿਆ ਮੁੰਡਾ ਜੀ ਇੱਕ ਮਲਕ ਅਸਲ ਵਿੱਚ ਤੇ ਹੈ ਛੋਟੇ ਛੋਟੇ ਮੁੰਡੇਾਂ ਦੇ ਤਾਂ ਕੰਪਲੀਟ ਕਰਾਤੀ ਕਿ ਨਾਮਤਾ ਬਤੀ ਕਰਦੇ ਕੁਝ ਨਵਾਂ ਪੀਸ ਹੈ ਨਾਮਾ ਜੀ ਨਾਮਾ ਦੇ ਤੋਂ ਗੀਵਨ ਸਿੰਘ ਐਮੋਬਿਲ 80% ਦਾ ਤੇ ਪੇਸ਼ੈਂਟ ਆਇਆ ਜੀ 23 ਸਾਲ ਦਾ ਹੁੰਦਾ ਤੇ ਇਹਨਾਂ ਦੀ ਜੂਗਾਂ ਨਾਲ ਤੋਂ ਆਏ ਨੇ ਜੀ ਕੋਈ ਲੜਾਈ ਵਗੈਰਾ ਹੋਈ ਹੈ ਜੀ ਇੱਥੇ ਕੁਟਮਾਰ ਕਰਕੇ ਆਇਆ ਕੀ ਲੱਗਦਾ ਕਿ ਨਹੀਂ ਸਟੱਪ ਕਰੀਏ ਚਾਹਤ ਤਾਂ ਫਿਰ ਆਲਟਾ ਠੀਕ ਨੇ ਜਬ ਕੀ ਅੱਗੇ ਦੇਖਾਂਗੇ ਐਸਟਰਿੰਗ ਜਰਾ ਕਰਵਾਵਾਂਗੇ ਉਸ ਤੋਂ ਬਾਅਦ ਫੀਰ ਹੋ ਜਾਗਾ ਵੀ ਜਮਨੋ ਜੀ ਯਾ ਕਾ ਬੁਧਾ ਜੀ ਲੱਗਦਾ ਹੈ ਕਿ ਇਹ ਤਾਂ ਕੋਸ਼ਿਸ਼ ਦਾ ਫੇਸੇ ਤਲਾਸ਼ੇ ਹੀ ਦੱਟੇਗਾ ਕਿ ਕਿਤੇ ਕਟਮਾਰ ਹੋਈ ਹੈ ਸਰ ਕੀ ਮਾਮਲਾ ਸਾਹਮਣੇ ਹੈ ਇੱਕ ਹਸਪਤਲ ਚ ਬੰਦੇ ਐਡਮਿਟ ਨੇ ਕਹਿ ਰਹੇ ਕਿ ਨਸ਼ਾ ਤਸਕਰ ਦੀ ਕੰਪਲੀਟ ਕਰਨ ਤੇ ਕੁੱਟਮਾਰ ਹੋਈ ਹੈ ਸਚਾਈ ਕੀ ਇਹ ਇੱਕ ਲੜਕਾ ਗਗਨਦੀਪ ਸਿੰਘ ਜੋ ਕਿ ਪਿੰਡ ਜੋਗਨਾਨਦਾ ਰਹਿਣ ਵਾਲਾ ਹੈ ਇਹ ਕੱਲ ਬਲੰਟ ਇੰਜਰੀਜ਼ ਨਾਲ ਕਨਾਲ ਜਿਹੜਾ ਸਿਵਲ ਹਸਪਤਲ ਪਹੰਡਾ ਦੇ ਵਿੱਚ ਦਾਖਲ ਹੋਇਆ ਸੀਗਾ ਅਸ ਇਸ ਦੇ ਵਿੱਚ ਥਾਣਾ ਕੈਂਟ ਦੀ ਟੀਮ ਵੱਲੋਂ ਵੈਰੀਫਾਈ ਕਰਨ ਤੇ ਇਹ ਨਿਕਲ ਕੇ ਆਇਆ ਕਿ ਇਹ ਜਸਵੀਰ ਕੌਰ ਤੇ ਜਸਵਿੰਦਰ ਕੌਰ ਦੋ ਲੇਡੀਆਂ ਰਹਿੰਦੀਆਂ ਪਿੰਡ ਜੋਗਰਾਂ ਦੇ ਵਿੱਚ ਇਹਨਾਂ ਦੀ ਕਾਫੀ ਸਮੇਂ ਤੋਂ ਆਪਸ ਦੇ ਵਿੱਚ ਤਕਰਾਰ ਪਾਜੀ ਚੱਲ ਰਹੀ ਤੇ ਪਹਿਲਾਂ ਵੀ ਕਾਫੀ ਵਾਰੀ ਇਹਨਾਂ ਦੀ ਆਪਸ ਵਿੱਚ ਦੋ ਦੋ ਮਾਮੂਮੀ ਘੁਈਅਤਾਂ ਤੇ ਛੋਟੀ ਮੋਟੀ ਡਰਾਇਵ ਹੋਈ ਹੈ ਕੱਲ ਵੀ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਈ ਸੀ ਕਿ ਤੇ ਜਸਵੀਰ ਕੌਰ ਤੇ ਲੜਕੇ ਨੇ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਇਹਦੀ ਗਗਨਦੀਪ ਸਿੰਘ ਦੀ ਕੁੱਟਮਾਰ ਕੀਤੀ ਹੈ ਸੋ ਇਸ ਦੇ ਵਿੱਚ ਅਸੀਂ ਗਗਨਦੀਪ ਸਿੰਘ ਦੇ ਬਿਆਨ ਕਲਮਬੰਦ ਕਰਕੇ ਥਾਣਾ ਕੈਂਟ ਦੇ ਵਿੱਚ ਬੰਦੀ ਕਾਰਵਾਈ ਕਰ ਰਹੇ ਹਾਂ ਜੋ ਨਸ਼ੇ ਵਾਲੀ ਗੱਲ ਹੈਗੀ ਆ ਉਹ ਫਿਲਹਾਲ ਜਿਹੜੀ ਸਾਡੀ ਮੁਢਲੀ ਤਫ਼ਤੀਸ਼ ਦੇ ਵਿੱਚ ਇਦਾਂ ਦੀ ਗੱਲ ਸਾਨੂੰ ਨਹੀਂ ਕੋਈ ਵੀ ਨਹੀਂ ਆਈ ਕਿਉਂਕਿ ਜਸਵੀਰ ਕੌਰ ਤੇ ਜਸਵਿੰਦਰ ਕੌਰ ਦੇ ਆਪਸ ਰੰਜਿਸ਼ਬਾਦੀ ਕਰਕੇ ਹੀ ਜਿਹੜੇ ਹੈ ਜਸਵੀਰ ਕੌਰ ਦੇ ਲੜਕਿਆਂ ਨੇ ਇਹਦੀ ਕੁਟਮਾਰ ਕੀਤੀ ਸਿਰਫ ਉਹ ਵੀਡੀਓ ਕਲੇਮ ਕਰ ਰਿਹਾ ਉਹਦੇ ਵਿੱਚ ਉਹ ਨਸ਼ੇ ਦੀਆਂ ਗੂੜੀਆਂ ਜਾਂ ਪੈਕਟਰ ਨਜ਼ਰ ਆ ਰਿਹਾ ਹੈ ਕਹਿ ਰਿਹਾ ਕਿ ਇਹ ਵੀਡੀਓ ਪਿੰਡ ਚੋ ਵੈਰੀਫਾਈ ਕਰ ਲਓ ਆ ਦੇਖੋ ਜਿਹੜੀ ਮੈਂ ਪਹਿਲਾਂ ਵੀ ਦੱਸਿਆ ਕਿ ਜਿਹੜੀ ਜਸਵੀਰ ਕੌਰ ਹੈ ਤੇ ਜਸਵਿੰਦਰ ਕੌਰ ਹੈ ਇਹ ਆਪਸ ਦੇ ਵਿੱਚ ਆਣ ਗੁਆਂਢ ਦੇ ਵਿੱਚ ਰਹਿੰਦੇ ਆ ਪਹਿਲਾਂ ਇਹਨਾਂ ਨੇ ਜਿਹੜਾ ਗਗਨਦੀਪ ਸਿੰਘ ਹੈਗਾ ਇਹਨਾਂ ਨੇ ਜਿਹੜਾ ਜਸਵੀਰ ਕੌਰ ਦੇ ਲੜਕੇ ਨੂੰ ਦਿਨ ਦੇ ਵਿੱਚ ਘੇਰਿਆ ਸੀਗਾ ਤੇ ਉਹਦੇ ਨਾਲ ਇਹਨੇ ਤੂਤੂਮੇਮਾ ਹੋਈ ਸੀਗੀ ਉਸੇ ਰੰਜਿਸ਼ ਦੇ ਤਹਿਤ ਸ਼ਾਮ ਨੂੰ ਜਿਹੜਾ ਹੈਗਾ ਜਸਵੀਰ ਕੌਰ ਦੇ ਲੜਕੇ ਨੇ ਆਪਣੇ ਦੋਸਤਾਂ ਦੇ ਨਾਲ ਜਿਹੜੀ ਗਗਨਦੀਪ ਸਿੰਘ ਦੀ ਘੁੱਟਮਾਰ ਕੀਤੀ ਹੈ ਸਰ ਉਹ ਨਸ਼ੇ ਦਾ ਕੰਮ ਕਰਦੇ ਜਿਹੜੇ ਲੜੇ ਕੋਈ ਹੈ ਉਹ ਇਹਨਾਂ ਦੇ ਖਿਲਾਫ ਪਹਿਲਾਂ ਕੋਈ ਐਨਡੀਪੀਐਸ ਦਾ ਮਕਦਮਾ ਦਰਜ ਨਹੀਂ ਹੈ ਦੋਨਾਂ ਦੇ ਖਿਲਾਫ ਦੋਨੋਂ ਪਾਰਟੀਆਂ ਦੇ ਖਿਲਾਫ ਜਿਹੜੀ ਐਨਡੀਪੀਐਸ ਦੀ ਪਹਿਲਾਂ ਕੋਈ ਵੀ ਐਫਆਈਆਰ ਰਜਿਸਟਰ ਨਹੀਂ ਹੈ